ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਤ ਹੋ ਰਹੀ ਹੈ। ਇਸ ਫੋਰਸ ਨੇ ਹੁਣ ਤੱਕ ਸੜਕ ਹਾਦਸਿਆਂ ਦੌਰਾਨ ਤੁਰੰਤ ਮੌਕੇ ਤੇ ਪਹੁੰਚ ਕੇ 698 ਕੀਮਤੀ ਜਾਨਾਂ ਬਚਾਈਆਂ, ਜਦਕਿ 13,460 ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ।
ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ 27 ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ। ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਸੜਕ ਸੁਰੱਖਿਆ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ punjab ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਇਸ ਦੀ ਮੌਜੂਦਗੀ ਦੇ ਨਾਲ ਮੌਤ ਦਰ 'ਚ 44.24% ਦੀ ਘਾਟ ਆਈ ਹੈ, ਜਦਕਿ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ।
ਨਾਨਕ ਨਗਰ, ਹਰੀ ਨਗਰ ਦੇ ਲੋਕਾਂ ਨੂੰ ਸਪੈਸ਼ਲੀ ਵੀ ਇਹਨਾਂ ਨੇ ਸਾਡੇ ਪਰਿਵਾਰ ਨੂੰ ਛੇਵੀਂ ਵਾਰੀ ਜਿਹੜੀ ਹੈ ਜਿੱਤ ਲਗਾਤਾਰ ਦਿੱਤੀ ਹੈ ਔਰ ਇਹ ਮੈਂ ਜਿੱਤ ਲਈ ਇਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ। ਔਰ ਇਹਨਾਂ ਦਾ ਜਿਹੜਾ ਪਿਆਰ ਹੈ ਉਹ ਸਾਡੇ ਪਰਿਵਾਰ ਦੇ ਪ੍ਰਤੀ ਇਹਨਾਂ ਨੇ, ਮੈਂ ਇਹ ਲੋਕਾਂ ਭਾਜੀ ਵੀ ਖੜੇ ਨਹੀਂ ਸੀ ਹੁੰਦੇ, ਬੱਬੀ ਭਾਜੀ ਨਹੀਂ ਸੀ ਲੜਨਾ ਇਲੈਕਸ਼ਨ ਚਾਹੁੰਦੇ, ਲੇਕਿਨ ਲੋਕਾਂ ਨੇ ਸਾਨੂੰ ਕਿਹਾ ਸੀ ਨਹੀਂ, ਐਤਕੀ ਜਿਹੜਾ ਬੱਬੀ ਭਾਜੀ ਸਭ ਨੂੰ ਜਿਤਾਉਂਦੇ ਆ, 98 ਚ ਵੀ ਇਹਨਾਂ ਨੇ ਕੋਈ ਬੰਦਾ ਜਿਤਾਇਆ ਸੀਗਾ, ਵੀ ਐਤਕੀ ਉਹਨਾਂ ਨੂੰ ਆਪ ਖੜੇ ਹੋਣਾ ਚਾਹੀਦਾ। ਮੈਂ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ, ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਡਾਕਟਰ ਸੰਦੀਪ ਪਾਠਕ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਟਿਕਟ ਸਾਨੂੰ ਦਿੱਤੀ ਸੀ। ਔਰ ਲੋਕਾਂ ਦਾ, ਹੁਸ਼ਿਆਰਪੁਰ ਦੀ ਪੂਰੀ ਪਬਲਿਕ ਦਾ ਧੰਨਵਾਦ ਹੈ। ਉਹਨਾਂ ਨੇ ਚਾਹੇ ਵਿਧਾਨ ਸਭਾ ਸੀ, ਚਾਹੇ ਪੰਜ ਇਲੈਕਸ਼ਨ ਹੋਏ ਸੀ, ਸਾਨੂੰ ਹਮੇਸ਼ਾ ਜਿਤਾਇਆ। ਬਹੁਤ ਬਹੁਤ ਸ਼ੁਕਰੀਆ। ਮੈਂ ਪਰਮਾਤਮਾ ਦਾ, ਆਪਣੇ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੰਨਾ ਸਾਡੇ ਤੇ ਆਸ਼ੀਰਵਾਦ ਰੱਖਿਆ।
ਉਹਨਾਂ ਨੇ ਸਾਨੂੰ ਇੱਕ ਆਈਡੀਆ ਦਿੱਤਾ ਸੀ ਵੀ ਜ਼ਿੰਦਗੀ 'ਚ ਇਨਸਾਨ ਬਣੋ, ਵੀ ਮੈਨ ਓਨਲੀ। ਅਗਰ ਇਨਸਾਨੀਅਤ ਦੇ ਨਾਤੇ ਕਹਾਂ, ਮੇਰਾ ਭਰਾ, ਇੱਥੋਂ ਕੋਈ ਬੰਦਾ ਵੀ ਅੱਜ ਤੱਕ ਇਸ ਦੁਕਾਨ ਤੋਂ ਖਾਲੀ ਨਹੀਂ ਜਾਂਦਾ, ਕੋਈ ਗਰੀਬ ਨਹੀਂ। ਨਾਨਕ ਨਗਰ, ਹਰੀ ਨਗਰ ਦੇ ਲੋਕਾਂ ਨੂੰ ਸਪੈਸ਼ਲੀ ਵੀ ਇਹਨਾਂ ਨੇ ਸਾਡੇ ਪਰਿਵਾਰ ਨੂੰ ਛੇਵੀਂ ਵਾਰੀ ਜਿਹੜੀ ਹੈ ਜਿੱਤ ਲਗਾਤਾਰ ਦਿੱਤੀ ਹੈ ਔਰ ਇਹ ਮੈਂ ਜਿੱਤ ਲਈ ਇਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ। ਔਰ ਇਹਨਾਂ ਦਾ ਜਿਹੜਾ ਪਿਆਰ ਹੈ ਉਹ ਸਾਡੇ ਪਰਿਵਾਰ ਦੇ ਪ੍ਰਤੀ ਇਹਨਾਂ ਨੇ, ਮੈਂ ਇਹ ਲੋਕਾਂ ਭਾਜੀ ਵੀ ਖੜੇ ਨਹੀਂ ਸੀ ਹੁੰਦੇ, ਬੱਬੀ ਭਾਈ ਨਹੀਂ ਸੀ ਲੜਨਾ ਇਲੈਕਸ਼ਨ ਚਾਹੁੰਦੇ, ਲੇਕਿਨ ਲੋਕਾਂ ਨੇ ਸਾਨੂੰ ਕਿਹਾ ਸੀ ਨਹੀਂ, ਐਤਕੀ ਜਿਹੜਾ ਬੱਬੀ ਭਾਈ ਸਭ ਨੂੰ ਜਿਤਾਉਂਦੇ ਆ। 98 ਚ ਵੀ ਇਹਨਾਂ ਨੇ ਕੋਈ ਬੰਦਾ ਜਿਤਾਇਆ ਸੀਗਾ, ਵੀ ਐਤਕੀ ਉਹਨਾਂ ਨੂੰ ਆਪ ਖੜੇ ਹੋਣਾ ਚਾਹੀਦਾ। ਮੈਂ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ, ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਡਾਕਟਰ ਸੰਦੀਪ ਪਾਠਕ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਟਿਕਟ ਸਾਨੂੰ ਦਿੱਤੀ ਸੀ। ਔਰ ਲੋਕਾਂ ਦਾ, ਹੁਸ਼ਿਆਰਪੁਰ ਦੀ ਪੂਰੀ ਪਬਲਿਕ ਦਾ ਧੰਨਵਾਦ ਹੈ। ਉਹਨਾਂ ਨੇ ਚਾਹੇ ਵਿਧਾਨ ਸਭਾ ਸੀ, ਚਾਹੇ ਪੰਜ ਇਲੈਕਸ਼ਨ ਹੋਏ ਸੀ, ਸਾਨੂੰ ਹਮੇਸ਼ਾ ਜਿਤਾਇਆ। ਬਹੁਤ ਬਹੁਤ ਸ਼ੁਕਰੀਆ। ਮੈਂ ਪਰਮਾਤਮਾ ਦਾ, ਆਪਣੇ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਾਡੇ ਤੇ ਆਸ਼ੀਰਵਾਦ ਰੱਖਿਆ। ਉਹਨਾਂ ਨੇ ਸਾਨੂੰ ਇੱਕ ਆਈਡੀਆ ਦਿੱਤਾ ਸੀ ਵੀ ਜ਼ਿੰਦਗੀ 'ਚ ਇਨਸਾਨ ਬਣੋ, ਵੀ ਮੈਨ ਓਨਲੀ। ਅਗਰ ਇਨਸਾਨੀਅਤ ਦੇ ਨਾਤੇ ਕਹਾਂ, ਮੇਰਾ ਭਰਾ, ਇੱਥੋਂ ਕੋਈ ਬੰਦਾ ਵੀ ਅੱਜ ਤੱਕ ਇਸ ਦੁਕਾਨ ਤੋਂ ਖਾਲੀ ਨਹੀਂ ਜਾਂਦਾ, ਕੋਈ ਗਰੀਬ ਨਹੀਂ। ਨਾਨਕ ਨਗਰ, ਹਰੀ ਨਗਰ ਦੇ ਲੋਕਾਂ ਨੂੰ ਸਪੈਸ਼ਲੀ ਵੀ ਇਹਨਾਂ ਨੇ ਸਾਡੇ ਪਰਿਵਾਰ ਨੂੰ ਛੇਵੀਂ ਵਾਰੀ ਜਿਹੜੀ ਹੈ ਜਿੱਤ ਲਗਾਤਾਰ ਦਿੱਤੀ ਹੈ ਔਰ ਇਹ ਮੈਂ ਜਿੱਤ ਲਈ ਇਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ। ਔਰ ਇਹਨਾਂ ਦਾ ਜਿਹੜਾ ਪਿਆਰ ਹੈ ਉਹ ਸਾਡੇ ਪਰਿਵਾਰ ਦੇ ਪ੍ਰਤੀ ਇਹਨਾਂ ਨੇ, ਮੈਂ ਇਹ ਲੋਕਾਂ ਭਾਜੀ ਵੀ ਖੜੇ ਨਹੀਂ ਸੀ ਹੁੰਦੇ, ਬੱਬੀ ਭਾਈ ਨਹੀਂ ਸੀ ਲੜਨਾ ਇਲੈਕਸ਼ਨ ਚਾਹੁੰਦੇ, ਲੇਕਿਨ ਲੋਕਾਂ ਨੇ ਸਾਨੂੰ ਕਿਹਾ ਸੀ ਨਹੀਂ, ਐਤਕੀ ਜਿਹੜਾ ਬੱਬੀ ਭਾਈ ਸਭ ਨੂੰ ਜਿਤਾਉਂਦੇ ਆ। 98 ਚ ਵੀ ਇਹਨਾਂ ਨੇ ਕੋਈ ਬੰਦਾ ਜਿਤਾਇਆ ਸੀਗਾ, ਵੀ ਐਤਕੀ ਉਹਨਾਂ ਨੂੰ ਆਪ ਖੜੇ ਹੋਣਾ ਚਾਹੀਦਾ। ਮੈਂ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ, ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਡਾਕਟਰ ਸੰਦੀਪ ਪਾਠਕ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਟਿਕਟ ਸਾਨੂੰ ਦਿੱਤੀ ਸੀ। ਔਰ ਲੋਕਾਂ ਦਾ, ਹੁਸ਼ਿਆਰਪੁਰ ਦੀ ਪੂਰੀ ਪਬਲਿਕ ਦਾ ਧੰਨਵਾਦ ਹੈ। ਉਹਨਾਂ ਨੇ ਚਾਹੇ ਵਿਧਾਨ ਸਭਾ ਸੀ, ਚਾਹੇ ਪੰਜ ਇਲੈਕਸ਼ਨ ਹੋਏ ਸੀ, ਸਾਨੂੰ ਹਮੇਸ਼ਾ ਜਿਤਾਇਆ। ਬਹੁਤ ਬਹੁਤ ਸ਼ੁਕਰੀਆ। ਮੈਂ ਪਰਮਾਤਮਾ ਦਾ, ਆਪਣੇ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਾਡੇ ਤੇ ਆਸ਼ੀਰਵਾਦ ਰੱਖਿਆ। ਉਹਨਾਂ ਨੇ ਸਾਨੂੰ ਇੱਕ ਆਈਡੀਆ ਦਿੱਤਾ ਸੀ ਵੀ ਜ਼ਿੰਦਗੀ 'ਚ ਇਨਸਾਨ ਬਣੋ, ਵੀ ਮੈਨ ਓਨਲੀ। ਅਗਰ ਇਨਸਾਨੀਅਤ ਦੇ ਨਾਤੇ ਕਹਾਂ, ਮੇਰਾ ਭਰਾ, ਇੱਥੋਂ ਕੋਈ ਬੰਦਾ ਵੀ ਅੱਜ ਤੱਕ ਇਸ ਦੁਕਾਨ ਤੋਂ ਖਾਲੀ ਨਹੀਂ ਜਾਂਦਾ, ਕੋਈ ਗਰੀਬ ਨਹੀਂ।